ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਚੁਰਾਨਵੇਂ ਤੋਂ ਲੈ ਕੇ ਸੱਤ ਸੌ ਛਿਆਨਵੇਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਸੂਹੀ ਬਾਣੀ ਸ਼ੇਖ ਫਰੀਦ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਪ ਤਪ ਲੋਹਿ ਲੋਹਿ ਹਾਥ ਮਰੋਰੂੰ, ਬਾਵਲ ਹੋਈ ਸੋ ਸਹੁ ਲੋਰੂੰ। ਤੈ ਸਹਿ ਮਨ ਮਹਿ ਕੀਆ ਰੋਸ, ਮੁਝ ਅਵਗਨ ਸਹਿ ਨਾਹੀ ਦੋਸ। ਤੈ ਸਾਹਿਬ ਕੀ ਮੈਂ ਸਾਰ ਨ ਜਾਣੀ, ਜੋਬਨ ਖੋਏ ਪਾਛੇ ਪਛਤਾਨੀ। ਰਹਾਉ। ਹਾਂਜੀ ਸੰਗਤ ਜੀ, ਸ਼ੇਖ ਫਰੀਦ ਜੀ, ਬਾਬਾ ਫਰੀਦ ਜੀ ਕਹਿੰਦੇ ਨੇ ਕਿ ਹੁਣ ਮੈਂ ਆਪਣੇ ਹੱਥ ਮਰੋੜਦੀ ਹਾਂ, ਹੁਣ ਮੈਂ ਸੋਚਾਂ 'ਚ ਪਈ ਹੋਈ ਹਾਂ। ਜਿੱਦਾਂ ਬੰਦਾ ਘਬਰਾਹਟ ਦੇ ਵਿੱਚ ਜਿੱਦਾਂ ਹੱਥ ਪੈਰ ਮਰੋੜਦਾ ਨਾ, ਹੁਣ ਕਹਿੰਦੇ ਮੈਂ ਇਸ ਤਰ੍ਹਾਂ ਘਬਰਾਈ ਹੋਈ ਪਰਮੇਸ਼ਰ ਦੀ ਭਾਲ ਵਿੱਚ ਹਾਂ। ਕਹਿੰਦੇ ਪਰਮੇਸ਼ਰ ਨੇ ਮੇਰੇ ਨਾਲ ਮਨ ਵਿੱਚ ਰੋਸਾ ਕੀਤਾ, ਪਰ ਜੇ ਇਹ ਰੋਸਾ ਵੀ ਹੋਇਆ, ਕਹਿੰਦੇ ਇਹ ਪਰਮੇਸ਼ਰ ਜੀ ਤੇਰੇ ਵੱਲੋਂ ਕੋਈ ਇਹਦੇ ਵਿੱਚ ਉਹ ਨਹੀਂ, ਘਾਟ ਨਹੀਂ ਹੈ, ਤੂੰ ਠੀਕ ਹੀ ਮੇਰੇ ਨਾਲ ਰੋਸਾ ਕੀਤਾ, ਕਿਉਂਕਿ ਮੇਰੇ ਵਿੱਚ ਹੀ ਔਗਣ ਨੇ। ਇਹ ਤੇਰੇ ਵੱਲੋਂ ਕੋਈ ਮਤਲਬ ਮਾੜਾ ਨਹੀਂ ਹੋਇਆ ਕਿ ਤੂੰ ਮੇਰੇ ਨਾਲ ਰੋਸਾ ਕੀਤਾ, ਮੇਰੇ ਔਗਣ ਨੇ ਤਾਂ ਕਰਕੇ ਤੂੰ ਮੇਰੇ ਨਾਲ ਰੁੱਸਿਆ ਹੋਇਆ। ਮੈਂ ਤੇਰੀ ਪਰਮੇਸ਼ਰ ਦੇ ਗੁਣਾਂ ਦੀ ਸਾਰ ਨਹੀਂ ਜਾਣੀ, ਤੇਰੀ ਕਦਰ ਨਹੀਂ ਜਾਣੀ। ਕਹਿੰਦੇ ਹੁਣ ਜਦੋਂ ਜੋਬਨ ਉਹ ਵਕਤ ਜਦੋਂ ਤੇਰਾ ਨਾਂ ਲੈਣਾ ਸੀ ਲੰਘ ਗਿਆ, ਤਾਂ ਹੁਣ ਮੈਂ ਪਛਤਾ ਰਹੀ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ। ਫਿਰ ਕਹਿੰਦੇ ਕੋਇਲ ਨੂੰ ਪੁੱਛਦੇ ਨੇ, ਜਿਸ ਤਰ੍ਹਾਂ ਕਵੀ ਲੋਕ ਹੁੰਦੇ ਨੇ ਇਸ ਤਰ੍ਹਾਂ ਹੀ ਫਿਰ ਉਹਨਾਂ ਦੇ ਸੋਚਣ ਦਾ ਹੁੰਦਾ, ਇਸ ਤਰ੍ਹਾਂ ਹੀ ਬਾਬਾ ਫਰੀਦ ਜੀ ਕੋਇਲ ਨੂੰ ਪੁੱਛ ਰਹੇ ਨੇ ਕਿ ਵੀ ਤੇਰਾ ਰੰਗ ਕਿਉਂ ਕਾਲਾ ਹੋ ਗਿਆ, ਵੀ ਮੈਂ ਤੇ ਤਾਂ ਤੜਫਿਆ ਹੋਇਆ, ਮੈਂ ਪਰਮੇਸ਼ਰ ਦੀ ਸਾਰ ਨਹੀਂ ਜਾਣੀ, ਉਹਦੀ ਭਗਤੀ ਨਹੀਂ ਕੀਤੀ, ਸਮਾਂ ਲੰਘਾ ਲਿਆ, ਪਰ ਤੂੰ ਕਿਉਂ ਮਤਲਬ ਕਾਲੇ ਰੰਗ ਦੀ ਹੋ ਗਈ ਆ? ਤੇ ਉਹ ਫਿਰ ਦੱਸਦੇ ਨੇ ਕਿ ਵੀ ਮੈਨੂੰ ਤੇ ਆਪਣੇ ਪ੍ਰੀਤਮ ਦਾ ਵਿਛੋੜਾ, ਇਸ ਕਰਕੇ ਮੈਂ ਦੁਖੀ ਹਾਂ।
ਪਿਰਹਿ ਬਿਹੂਨ ਕਤੈ ਸੁਖ ਪਾਏ, ਜਾ ਹੋਏ ਕਿਰਪਾਲ ਤਾਂ ਪ੍ਰਭੂ ਮਿਲਾਏ। ਫਿਰ ਕਹਿੰਦੇ ਪਤੀ ਪਰਮੇਸ਼ਰ ਨੂੰ ਮਿਲਣ ਤੋਂ ਬਿਨਾਂ ਜੀਵ ਇਸਤਰੀ ਕਿਵੇਂ ਸੁੱਖ ਪਾ ਸਕਦੀ ਆ? ਜਦੋਂ ਕਹਿੰਦੇ ਪਰਮੇਸ਼ਰ ਆਪ ਕਿਰਪਾ ਦੇ ਘਰ ਚ ਆਉਂਦੇ ਨੇ, ਫਿਰ ਆਪ ਆਪਣਾ ਮਿਲਾਪ ਬਖਸ਼ਦੇ ਨੇ। ਵਿਦਣ ਖੂਹੀ ਮੁੰਦ ਇਕੇਲੀ, ਨਾ ਕੋ ਸਾਥੀ ਨਾ ਕੋ ਬੇਲੀ। ਇਹ ਸੰਸਾਰ ਕਹਿੰਦੇ ਇੱਦਾਂ ਜਿਵੇਂ ਕਿ ਡਰਾਉਣਾ ਖੂਹ ਹੁੰਦਾ, ਤੇ ਜਿਹੜਾ ਇਸ ਜੀਵਨ ਦਾ ਸਫ਼ਰ ਆ ਭਵਜਲ ਆ, ਵਿਕਾਰਾਂ ਨਾਲ ਭਰਿਆ ਹੋਇਆ, ਤੇ ਇੱਥੋਂ ਲੰਘਣ ਲਈ ਨਾ ਮੇਰਾ ਕੋਈ ਸਾਥੀ ਆ ਨਾ ਕੋਈ ਮੇਰਾ ਮਿੱਤਰ ਆ। ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾਂ ਤਾਂ ਮੇਰਾ ਅੱਲੋ ਬੇਲੀ। ਜਦੋਂ ਪਰਮੇਸ਼ਰ ਨੇ ਕਹਿੰਦੇ ਕਿਰਪਾ ਕਰਕੇ ਸਾਧ ਸੰਗਤ ਦੇ ਵਿੱਚ ਮੈਨੂੰ ਮਿਲਾਇਆ, ਫਿਰ ਉੱਥੇ ਮੈਨੂੰ ਜਾ ਕੇ ਪਤਾ ਲੱਗਿਆ ਕਿ ਪਰਮੇਸ਼ਰ ਮੇਰਾ ਆਸਰਾ, ਪਰਮੇਸ਼ਰ ਹੀ ਮੇਰਾ ਮਿੱਤਰ ਹੈ ਇਸ ਸੰਸਾਰ ਸਾਗਰ ਨੂੰ ਤਾਰਨ ਲਈ। ਵਾਟ ਹਮਾਰੀ ਖਰੀ ਉਡੀਣੀ, ਖੰਨਿਓ ਤਿੱਖੀ ਬਹੁਤ ਪੀਣੀ। ਇਹ ਕਹਿੰਦੇ ਜੋ ਇੱਥੇ ਜਗਤ ਵਿੱਚ ਜੀਵਨ ਆ, ਇਹ ਬੜੀ ਕਹਿੰਦੇ ਔਖੀ ਵਾਟ ਆ ਲੰਘਣੀ, ਖੰਡੇ ਦੀ ਧਾਰ ਨਾਲੋਂ ਤਿੱਖੀ ਆ, ਬੜੀ ਤੇਜ਼ ਧਾਰ ਆ ਕਹਿੰਦੇ। ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ। ਇਹ ਕਹਿੰਦੇ ਜਿਵੇਂ ਖੰਡੇ ਦੀ ਧਾਰ ਆ, ਇਹਦੇ ਉੱਪਰੋਂ ਲੰਘਣ ਵਾਲਾ ਲੰਘਣਾ ਹੋਵੇ, ਇਸ ਤਰ੍ਹਾਂ ਦਾ ਇਹ ਸੰਸਾਰ ਦਾ ਜੀਵਨ ਆ ਕਹਿੰਦੇ। ਫਿਰ ਸ਼ੇਖ ਫਰੀਦ ਜੀ ਕਹਿੰਦੇ ਨੇ ਕਿ ਹੇ ਜੀਵ, ਤੂੰ ਸਵੇਰੇ ਸਵੇਰੇ ਉੱਠ ਕੇ ਪਰਮੇਸ਼ਰ ਦਾ ਨਾਮ ਜਪ, ਉਸ ਵਕਤ ਨੂੰ ਸੰਭਾਲ ਜਵਾਨੀ ਦੇ ਨੂੰ, ਜਦੋਂ ਤੋਂ ਤੂੰ ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕਰੇ। ਵੀ ਛੇਤੀ ਤੋਂ ਛੇਤੀ ਉਹਦਾ ਨਾਮ ਜਪਣਾ ਸ਼ੁਰੂ ਕਰ ਤੇ ਆਪਣਾ ਮਾਰਗ ਸਵਾਰ ਲੈ, ਜੀਵਨ ਦਾ ਰਸਤਾ। ਸੂਹੀ ਲਲਿਤ ਬੇੜਾ ਬੰਦ ਨ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਊਛਲੇ ਤਬ ਤਰਨ ਦੁਹੇਲਾ। ਕਹਿੰਦੇ ਹੇ ਭਾਈ ਜੀਵ, ਜਦੋਂ ਤੇ ਤੂੰ ਪਰਮੇਸ਼ਰ ਦੇ ਨਾਮ ਦਾ ਬੇੜਾ ਬੰਨ੍ਹਣਾ ਸੀਗਾ, ਸ਼ੁਰੂ ਕਰਨਾ ਸੀ ਨਾਮ ਜਪਣਾ, ਉਹ ਤੇ ਤੂੰ ਕਰ ਨਹੀਂ ਸਕਿਆ। ਫਿਰ ਜਦੋਂ ਕਹਿੰਦੇ ਵਿਕਾਰਾਂ ਦੇ ਨਾਲ ਸਰੋਵਰ ਉੱਪਰ ਤੱਕ ਆ ਗਿਆ, ਫਿਰ ਉਹਨਾਂ ਵਿਕਾਰਾਂ ਚੋਂ ਨਿਕਲਣਾ ਔਖਾ ਹੋ ਜਾਂਦਾ। ਤੇ ਸ਼ੁਰੂ ਤੋਂ ਹੀ ਉਸ ਦਾ ਨਾਮ ਜਪਣਾ ਸ਼ੁਰੂ ਕਰੋ ਤਾਂ ਕਿ ਜਿਹੜਾ ਤੁਹਾਡਾ ਵਿਕਾਰਾਂ ਵਾਲਾ ਸਰੋਵਰ ਆ ਉਹ ਨਾ ਭਰੇ।
ਹੱਥ ਨ ਲਾਏ ਕਸੁੰਭੜੈ ਜਲ ਜਾਸੀ ਢੋਲਾ। ਰਹਾਉ। ਕਹਿੰਦੇ ਜੋ ਇਹ ਸੰਸਾਰ ਦਾ, ਮਾਇਆ ਦਾ ਪਿਆਰ ਆ, ਇਹ ਕਹਿੰਦੇ ਕਸੁੰਭੇ ਦੇ ਫੁੱਲ ਵਰਗਾ। ਜਿਵੇਂ ਕਸੁੰਭੇ ਦਾ ਫੁੱਲ ਬਹੁਤ ਛੇਤੀ ਫਿਰ ਕਹਿੰਦੇ ਮੁਰਝਾ ਜਾਂਦਾ, ਇਸ ਤਰ੍ਹਾਂ ਹੀ ਸੰਸਾਰ ਦਾ ਜੀਵਨ ਆ। ਫਿਰ ਕਹਿੰਦੇ ਇਹ ਸੰਸਾਰ ਦੇ ਜੀਵਨ ਦੇ ਵਿੱਚ ਮਸਤ ਨਾ ਹੋਈ, ਇਸ ਕਸੁੰਭੇ ਦੇ ਫੁੱਲ ਨੂੰ ਹੱਥ ਨਾ ਲਾਈ। ਫਿਰ ਕਹਿੰਦੇ ਤੇਰਾ ਆਤਮਿਕ ਜੀਵਨ ਤਬਾਹ ਹੋ ਜਾਊਗਾ ਸੰਸਾਰਕ ਪਦਾਰਥਾਂ ਵਿੱਚ ਮਸਤ ਹੋਇਆਂ। ਇਕ ਆਪੀਨੇ ਪਤਲੀ ਸਹਿ ਕੇਰੇ ਬੋਲਾ, ਦੁੱਧਾਂ ਥਣੀ ਨ ਆਵਈ ਫਿਰ ਹੋਏ ਨ ਮੇਲਾ। ਫਿਰ ਜਿਹੜੇ ਕਹਿੰਦੇ ਪਰਮੇਸ਼ਰ ਦੇ ਨਾਮ ਵੱਲ ਨਹੀਂ ਮੁਖ ਮੋੜਦੇ, ਉਹਨਾਂ ਨੂੰ ਫਿਰ ਕਹਿੰਦੇ ਪਰਮੇਸ਼ਰ ਵੱਲੋਂ ਮਾੜੇ ਬੋਲ ਮਿਲਦੇ ਨੇ। ਉਹਨਾਂ ਦਾ ਪਰਮੇਸ਼ਰ ਦੇ ਨਾਲ ਫਿਰ ਮਿਲਾਪ ਨਹੀਂ ਹੁੰਦਾ, ਉਹਨਾਂ ਦੀ ਮਿਲਾਪ ਦੀ ਅਵਸਥਾ ਨਹੀਂ ਬਣਦੀ ਜੀਵ ਇਸਤਰੀਆਂ ਦੀ, ਜੋ ਪਰਮੇਸ਼ਰ ਦੇ ਵੱਲ ਪਹਿਲਾਂ ਮੁਖ ਨਹੀਂ ਮੋੜ ਕੇ ਰੱਖਦੇ। ਕਹੇ ਫਰੀਦ ਸਹੇਲਿਓ ਸਹੁ ਅਲਾਏ ਸੀ, ਹੰਸ ਚਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਫਿਰ ਫਰੀਦ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਦਰਗਾਹ ਤੋਂ ਜੀਵ ਨੂੰ ਸੱਦਾ ਆਉਂਦਾ, ਹੁਕਮ ਆਉਂਦਾ ਕਹਿੰਦੇ, ਫੇਰ ਕਹਿੰਦੇ ਜਿਹੜੀ ਜਿੰਦ ਹੁੰਦੀ ਆ ਸੰਸਾਰ ਦੇ ਮੋਹ ਵਿੱਚੋਂ ਨਿਕਲਣ ਲਈ ਜੱਕੋ ਤੱਕੀ ਕਰਦੀ ਆ, ਤੇ ਜਿਹੜਾ ਸਰੀਰ ਆ ਉਹ ਤਾਂ ਮਿੱਟੀ ਵਿੱਚ ਮਿੱਟੀ ਹੋ ਜਾਂਦਾ, ਜਿਹੜੀ ਜਿੰਦ ਆ ਉਹ ਵੀ ਮਾਇਆ ਦੇ ਮੋਹ ਵਿੱਚ ਫਸੀ ਜਿੱਦਾਂ ਜੱਕੋ ਤੱਕੀ ਕਰਦੀ ਆ ਜਾਣ ਲਈ, ਤੇ ਜਾਣਾ ਹੀ ਪੈਂਦਾ ਫਿਰ ਇੱਥੋਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਬਿਲਾਵਲ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਤੂੰ ਸੁਲਤਾਨ ਕਹਾ ਹਉ ਮੀਆ, ਤੇਰੀ ਕਵਨ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ। ਤੇਰੇ ਗੁਣ ਗਾਵਾਂ ਦੇਹ ਬੁਝਾਈ, ਜੈਸੇ ਸੱਚ ਮੈਂ ਰਹੋ ਰਜਾਈ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਸੁਲਤਾਨ ਹੈ, ਮੈਂ ਤੈਨੂੰ ਮੀਆਂ ਕਹਿੰਦਾ ਹਾਂ। ਤੇਰੀ ਕਹਿੰਦੇ ਕਿੰਨੀ ਵੱਡੀ ਵਡਿਆਈ ਆ, ਇਹ ਮੈਂ ਨਹੀਂ ਜਾਣ ਸਕਦਾ। ਤੂੰ ਬਹੁਤ ਵੱਡਾ ਹੈ, ਤੇਰੀ ਕੀਮਤ ਮੈਂ ਨਹੀਂ ਪਾ ਸਕਦਾ। ਕਹਿੰਦੇ ਜੋ ਤੂੰ ਮੈਨੂੰ ਕਹਿਣ ਲਈ ਆਪਣੀ ਸਿਫਤ ਸਲਾਹ ਕਰਨ ਦੇ ਲਈ ਬਲ ਦਿੰਨਾ, ਮੈਂ ਤੇਰਾ ਉਨੀ ਸਿਫਤ ਸਲਾਹ ਕਰ ਸਕਦਾ ਮਾਲਕਾ, ਮੇਰੇ ਵਿੱਚ ਹਿੰਮਤ ਨਹੀਂ ਮੈਂ ਤੇਰੀ ਸਿਫਤ ਸਲਾਹ ਕਰ ਸਕਾਂ, ਮੈਂ ਤੇਰੀ ਕੋਈ ਵਡਿਆਈ ਨਹੀਂ ਕਰ ਸਕਦਾ, ਤੂੰ ਤੇ ਹੈ ਸੁਲਤਾਨ। ਕਹਿੰਦੇ ਕਹਿੰਦੇ ਮੈਨੂੰ ਇੰਨੀ ਮੱਤ ਦੇ ਦੇ, ਮੈਂ ਸਦਾ ਹੀ ਤੇਰੇ ਗੁਣ ਗਾਉਂਦਾ ਰਹਾਂ। ਜਿਵੇਂ ਕਹਿੰਦੇ ਤੂੰ ਮੈਨੂੰ ਰੱਖੇਂ, ਜਿਵੇਂ ਦੀ ਤੇਰੀ ਰਜ਼ਾ ਹੋਵੇ, ਉਹਨੂੰ ਮੈਂ ਚੰਗਾ ਸਮਝਾਂ, ਇਸ ਤਰ੍ਹਾਂ ਦੀ ਮੈਨੂੰ ਮੱਤ ਦੇ ਦੇ। ਜੋ ਕਿਛ ਹੋਆ ਸਭ ਕਿਛ ਤੁਝ ਤੇ, ਤੇਰੀ ਸਭ ਅਸਨਾਈ। ਤੇਰਾ ਅੰਤ ਨ ਜਾਣਾ ਮੇਰੇ ਸਾਹਿਬ, ਮੈਂ ਅੰਧਲੇ ਕਿਆ ਚਤੁਰਾਈ। ਸੰਸਾਰ ਵਿੱਚ ਕਹਿੰਦੇ ਜੋ ਕੁਛ ਹੋ ਰਿਹਾ, ਵਾਪਰ ਰਿਹਾ, ਤੂੰ ਆਪ ਕਰ ਰਿਹਾ, ਜੀਵਾਂ ਕੋਲੋਂ ਕਰਵਾ ਰਿਹਾ, ਇਹ ਸਭ ਤੇਰੀ ਬਜ਼ੁਰਗੀ ਹੈ, ਤੇਰੀ ਵਡਿਆਈ ਹੈ। ਕਹਿੰਦੇ ਮੈਂ ਅਗਿਆਨੀ ਦੀ ਕੋਈ ਚਤੁਰਾਈ ਨਹੀਂ, ਮੈਂ ਤੇਰੀ ਕੋਈ ਕੀਮਤ ਨਹੀਂ ਜਾਣ ਸਕਦਾ, ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ ਮੇਰੇ ਸਾਹਿਬ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਬਾਰੇ ਮੈਂ ਕੀ ਦੱਸ ਸਕਦਾ, ਤੇਰਾ ਸਰੂਪ ਕਥਨ ਤੋਂ ਬਾਹਰ ਆ, ਤੇਰੇ ਬਾਰੇ ਕੁਛ ਦੱਸਿਆ ਨਹੀਂ ਜਾ ਸਕਦਾ। ਜੋ ਤੈਨੂੰ ਚੰਗਾ ਲੱਗਦਾ ਮੈਂ ਉਹੀ ਤੇਰੀ ਸਿਫਤ ਸਲਾਹ ਕਰ ਸਕਦਾ, ਮੈਂ ਤੇਰੀ ਤਿਲ ਜਿੰਨੀ ਵਡਿਆਈ ਨਹੀਂ ਕਰ ਸਕਦਾ, ਮੇਰੇ ਵਿੱਚ ਕੋਈ ਬਲ ਨਹੀਂ ਹੈ। ਏਤੇ ਕੂਕਰ ਹਉ ਬੇਗਾਨਾ, ਭੌਕਾਂ ਇਸ ਤਨ ਤਾਈ। ਭਗਤ ਹੀਣ ਨਾਨਕ ਜੇ ਹੋਏਗਾ, ਤਾਂ ਖਸਮੇ ਨਾਉ ਨ ਜਾਈ। ਜਿਵੇਂ ਕਹਿੰਦੇ ਬੇਗਾਨਿਆਂ ਕੁੱਤਿਆਂ ਵਿੱਚ ਜਾ ਕੇ ਕੁੱਤਾ ਭੌਂਕਦਾ ਸਿਰਫ ਆਪਣੀ ਬਚਾਅ ਕਰਨ ਦੇ ਲਈ, ਇਸ ਤਰ੍ਹਾਂ ਹੀ ਕਹਿੰਦੇ ਮੈਂ ਇਸ ਜਿਹੜਾ ਸੰਸਾਰ ਆ ਇਹਦੇ ਵਿੱਚ ਵਿਕਾਰ ਭਰੇ ਨੇ, ਮੈਂ ਇਸ ਵਿਕਾਰਾਂ ਭਰੇ ਸੰਸਾਰ ਦੇ ਵਿੱਚ ਉਨੀ ਕੁ ਕਹਿੰਦੇ ਵਡਿਆਈ ਕਰ ਰਿਹਾ ਜਿੰਨੀ ਤੂੰ ਮੈਨੂੰ ਕਰਨ ਦੇ ਲਈ ਬਲ ਬਖਸ਼ਦਾ। ਜੇ ਕਹਿੰਦੇ ਨਾਨਕ ਭਗਤੀ ਤੋਂ ਵਾਂਝਾ ਵੀ ਹੋਏਗਾ ਤਾਂ ਵੀ ਕਹਿੰਦੇ ਤੂੰ ਮੇਰੀ ਰੱਖਿਆ ਕਰੇਂਗਾ, ਕਿਉਂਕਿ ਤੇਰਾ ਇਹ ਮੁੱਢ ਕਦੀਮਾਂ ਦਾ ਸੁਭਾਅ ਕਿ ਤੂੰ ਸਾਡੀ ਰੱਖਿਆ ਕਰਨ ਵਾਲਾ ਹੈ, ਤੂੰ ਆਪਣੇ ਭਗਤਾਂ ਦੀ ਰੱਖਿਆ ਕਰਨ ਵਾਲਾ ਹੈ, ਤੂੰ ਸ਼ਰਨ ਆਇਆਂ ਦੀ ਰੱਖਿਆ ਕਰਨ ਵਾਲਾ ਹੈ।
ਬਿਲਾਵਲ ਮਹੱਲਾ ਪਹਿਲਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਾਹੁੜ ਜਨਮ ਨ ਆਵਾ। ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੁਣ ਮੇਰਾ ਇਹ ਜਿਹੜਾ ਮਨ ਆ ਤੇਰੇ ਰਹਿਣ ਲਈ ਮੰਦਰ ਬਣ ਗਿਆ। ਜਿਹੜੇ ਮੇਰੇ ਗਿਆਨ ਇੰਦਰੇ ਨੇ ਉਹ ਵੀ ਵਸ ਵਿੱਚ ਹੋ ਗਏ ਨੇ, ਉਹ ਵੀ ਤੇਰੇ ਗੁਣ ਗਾਉਂਦੇ ਨੇ। ਇਸ ਤਰ੍ਹਾਂ ਮੈਂ ਆਪਣੇ ਹਿਰਦੇ ਘਰ ਵਿੱਚ ਸ਼ਬਦ ਰੂਪ ਤੀਰਥ ਇਸ਼ਨਾਨ ਕਰ ਰਿਹਾ। ਮੇਰੇ ਘਰ ਦੇ ਹਿਰਦੇ ਵਿੱਚ ਹੀ ਮੇਰਾ ਮਨ ਮੰਦਰ ਬਣਿਆ ਹੋਇਆ, ਮੇਰੇ ਗਿਆਨ ਇੰਦਰੇ ਸਾਰੇ ਤੇਰੇ ਗੁਣ ਗਾਉਂਦੇ ਨੇ। ਤੇਰਾ ਇੱਕ ਸ਼ਬਦ ਮੇਰੇ ਪ੍ਰਾਣਾਂ ਵਿੱਚ ਵਸ ਗਿਆ, ਹੁਣ ਮੇਰਾ ਦੁਬਾਰਾ ਜਨਮ ਨਹੀਂ ਹੋਏਗਾ। ਕਹਿੰਦੇ ਹੇ ਮੇਰੀ ਮਾਈ, ਮੇਰਾ ਮਨ ਪਰਮੇਸ਼ਰ ਦੇ ਚਰਨਾਂ 'ਚ ਜੁੜ ਗਿਆ। ਕਹਿੰਦੇ ਪਰਮੇਸ਼ਰ ਜੀ, ਤੇਰੇ ਤੋਂ ਬਿਨਾਂ ਕੋਈ ਜੀਵ ਕਿਸੇ ਦੂਜੇ ਦੀ ਪੀੜ ਨਹੀਂ ਜਾਣ ਸਕਦਾ। ਸਾਨੂੰ ਕਹਿੰਦੇ ਤੇਰੇ ਤੋਂ ਬਿਨਾਂ ਕਿਸੇ ਹੋਰ ਤੇ ਆਸਰਾ ਰੱਖਣ ਦੀ ਲੋੜ ਨਹੀਂ, ਸਾਨੂੰ ਕੋਈ ਚਿੰਤਾ ਨਹੀਂ ਹੈ, ਸਾਨੂੰ ਤੇਰਾ ਹੀ ਆਸਰਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਗਮ ਅਗੋਚਰ ਅਲਖ ਅਪਾਰਾ, ਚਿੰਤਾ ਕਰੋ ਹਮਾਰੀ। ਜਲ ਥਲ ਮਹੀਅਲ ਭਰਪੁਰ ਲੀਣਾ, ਘਟ ਘਟ ਜੋਤ ਤੁਮਾਰੀ। ਕਹਿੰਦੇ ਹੇ ਸਾਡੀ ਪਹੁੰਚ ਤੋਂ ਪਰੇ, ਹੇ ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਅਦ੍ਰਿਸ਼ਟ ਪਰਮੇਸ਼ਰ ਜੀ, ਤੁਹਾਨੂੰ ਸਾਰਿਆਂ ਦੀ ਚਿੰਤਾ ਹੈ। ਤੁਸੀਂ ਜਗਤ ਪੈਦਾ ਕੀਤਾ, ਇਹਦੀ ਪਾਲਣਾ ਵੀ ਤੁਸੀਂ ਕਰ ਰਹੇ ਹੋ। ਧਰਤੀ 'ਚ, ਪਾਣੀ 'ਚ, ਪੁਲਾੜ 'ਚ, ਹਰ ਇੱਕ ਜਗ੍ਹਾ ਤੇ ਪਰਮੇਸ਼ਰ ਜੀ ਤੁਹਾਡੀ ਜੋਤ ਹੈ ਹਰ ਇੱਕ ਸਰੀਰ ਵਿੱਚ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾ ਤੇਰੇ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਬੁੱਧ, ਸਾਡਾ ਸਰੀਰ, ਇਹ ਸਭ ਕੁਝ ਤੁਹਾਡਾ ਹੀ ਬਖਸ਼ਿਆ ਹੋਇਆ। ਜੋ ਸਾਨੂੰ ਕੋਈ ਕਹਿੰਦੇ ਅਕਲ ਆ, ਕੋਈ ਮੱਤ ਆ, ਇਹ ਸਾਰੀ ਤੇਰੀ ਦਿੱਤੀ ਹੋਈ ਆ। ਤੇਰੇ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਪਰਮੇਸ਼ਰ ਜੀ। ਇਹ ਰਹਿਮਤ ਕਰੋ ਕਿ ਤੁਹਾਡੇ ਸਦਾ ਹੀ ਅਸੀਂ ਗੁਣ ਗਾਈਏ, ਤੁਹਾਡੀ ਸਦਾ ਹੀ ਅਸੀਂ ਸਿਫਤ ਸਲਾਹ ਕਰੀਏ। ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ।
ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਪੈਦਾ ਕੀਤੇ ਹੋਏ ਸਾਰੇ ਜੀ ਜੰਤ ਤੇਰੀ ਸ਼ਰਨ ਵਿੱਚ ਨੇ। ਸਾਰਿਆਂ ਦੇ ਸਾਰਿਆਂ ਨੇ ਤੈਨੂੰ ਆਪਣਾ ਆਸਰਾ ਬਣਾਇਆ ਹੋਇਆ, ਸਾਡੀ ਤੂੰ ਹੀ ਰੱਖਿਆ ਕਰਨ ਵਾਲਾ। ਤੇਰੇ ਹੁੰਦਿਆਂ ਸਾਨੂੰ ਕੋਈ ਚਿੰਤਾ ਨਹੀਂ ਹੈ। ਨਾਨਕ ਜੀ ਅਰਦਾਸ ਕਰਦੇ ਨੇ, ਕਹਿੰਦੇ ਜੋ ਪਰਮੇਸ਼ਰ ਜੀ ਤੁਸੀਂ ਕਰ ਰਹੇ ਹੋ, ਸਾਨੂੰ ਉਹ ਚੰਗਾ ਲੱਗੇ, ਅਸੀਂ ਤੇਰੀ ਰਜ਼ਾ ਵਿੱਚ ਰਹੀਏ, ਸਾਨੂੰ ਇਹ ਬਲ ਦੇ ਦੇ। ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਨ। ਆਪੇ ਕਰ ਕਰ ਵੇਖੈ ਤਾਣ, ਤੂੰ ਦਾਤਾ ਨਾਮ ਪਰਵਾਣ। ਐਸਾ ਨਾਮ ਨਿਰੰਜਨ ਦੇਉ, ਹਉ ਜਾਚਕ ਤੂੰ ਅਲਖ ਅਪੇਉ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੂੰ ਆਪ ਹੀ ਆਪਣੀ ਸਿਫਤ ਸਲਾਹ ਹੈ ਤੇ ਆਪ ਹੀ ਆਪਣੀ ਸਿਫਤ ਸਲਾਹ ਦੀ ਰਾਹਦਾਰੀ ਜੀਵਾਂ ਨੂੰ ਦਿੰਦਾ ਹੈ। ਤੂੰ ਆਪੇ ਹੀ ਸਾਡੀਆਂ ਅਰਦਾਸਾਂ ਸੁਣਨ ਵਾਲਾ ਹੈ, ਤੂੰ ਆਪੇ ਹੀ ਸਾਡੇ ਦਿਲਾਂ ਦੀ ਜਾਣਨ ਵਾਲਾ ਹੈ। ਆਪਣਾ ਬਲ ਪਸਾਰ ਕੇ ਆਪ ਹੀ ਫਿਰ ਤੂੰ ਦੇਖ ਰਿਹਾ ਹੈ। ਤੂੰ ਸਭ ਦਾਤਾਂ ਦੇਣ ਵਾਲਾ ਹੈ। ਜਿਸ ਨੂੰ ਨਾਮ ਦੀ ਦਾਤ ਮਿਲ ਜਾਏ, ਉਹ ਤੇਰੇ ਦਰਬਾਰ ਵਿੱਚ ਪ੍ਰਵਾਨ ਹੋ ਜਾਂਦਾ ਹੈ। ਜਿਵੇਂ ਦਾ ਕਹਿੰਦੇ ਪਰਮੇਸ਼ਰ ਜੀ ਤੂੰ ਨਿਰਲੇਪ ਹੈ, ਉਸ ਤਰ੍ਹਾਂ ਤੇ ਦਾ ਹੀ ਤੇਰਾ ਨਾਮ ਹੈ ਜੋ ਇਸ ਸੰਸਾਰ ਸਾਗਰ ਤੋਂ ਜੀਵ ਨੂੰ ਤਾਰ ਦਿੰਦਾ ਹੈ। ਕਹਿੰਦੇ ਅਸੀਂ ਤੇਰੇ ਦਰ ਤੇ ਮੰਗਤੇ ਹਾਂ, ਤੇਰੇ ਨਾਮ ਦੀ ਦਾਤ ਮੰਗਦੇ ਹਾਂ। ਤੂੰ ਅਦ੍ਰਿਸ਼ਟ ਹੈ, ਤੇਰਾ ਭੇਦ ਨਹੀਂ ਪਾਇਆ ਜਾ ਸਕਦਾ। ਮਾਇਆ ਮੋਹ ਤਰਕੱਟੀ ਨਾਰ, ਭੂੰਡੀ ਕਾਮਣ ਕਾਮਣੀਆਰ। ਰਾਜ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਣ ਅੰਧਿਆਰ। ਕਹਿੰਦੇ ਜਿਹੜੀ ਮਾਇਆ ਦਾ ਮੋਹ ਆ, ਇਹ ਜਿਵੇਂ ਕੋਈ ਵਿਭਚਾਰਨ ਇਸਤਰੀ ਹੁੰਦੀ ਆ, ਜਿਵੇਂ ਕੋਈ ਟੂਣੇ ਕਰਨ ਵਾਲੀ ਇਸਤਰੀ ਹੁੰਦੀ ਆ, ਇਸ ਤਰ੍ਹਾਂ ਮਾਇਆ ਦਾ ਮੋਹ ਹੈ। ਇੱਥੇ ਕਹਿੰਦੇ ਜੇ ਕੋਈ ਰਾਜ ਆ, ਕਿਸੇ ਨੂੰ ਰਾਜ ਦੌਲਤ ਮਿਲੀ ਆ, ਸੁੰਦਰਤਾ ਮਿਲੀ ਆ, ਇਹ ਸਭ ਝੂਠੀ ਆ, ਦਿਨ ਚਾਰ ਦੀ ਪਰੌਣੀ ਹੈ। ਜਿਸ ਜੀਵ ਨੂੰ ਕਹਿੰਦੇ ਨਾਮ ਦਾ ਚਾਨਣ ਮਿਲ ਜਾਂਦਾ, ਉਹਦੀ ਅਗਿਆਨਤਾ ਸਾਰੀ ਖਤਮ ਹੋ ਜਾਂਦੀ ਆ। ਅਗਿਆਨਤਾ ਕਿਹੜੀ? ਕਿ ਇਹ ਸੰਸਾਰ ਥੋੜ੍ਹ ਚਿਰਾ ਹੈ, ਸਭ ਪਰ ਸਭ ਕੁਛ ਨਾਸ਼ਵੰਤ ਹੈ। ਇੱਕ ਪਰਮੇਸ਼ਰ ਦਾ ਨਾਮ ਨਾਲ ਚੱਲਣ ਵਾਲਾ ਹੈ।
ਚਖ ਛੋਡੀ ਸਹਸਾ ਨਹੀਂ ਕੋਏ, ਬਾਪ ਦਿਸੈ ਵੇ ਜਾਤ ਨ ਹੋਏ। ਕਹਿੰਦੇ ਜਿਸ ਜੀਵ ਨੇ ਇਸ ਮਾਇਆ ਨੂੰ ਕਹਿੰਦੇ ਸਵਾਦ ਚੱਖ ਕੇ ਦੇਖ ਲਿਆ, ਉਹਨੂੰ ਫਿਰ ਕੋਈ ਕਹਿੰਦੇ ਭਟਕਣਾ ਨਹੀਂ ਰਹਿੰਦੀ। ਉਹਨੂੰ ਪਤਾ ਲੱਗ ਜਾਂਦਾ ਕਿ ਇਹ ਮਾਇਆ ਥੋੜ੍ਹ ਚਿਰੀ ਆ। ਜਿਵੇਂ ਕਹਿੰਦੇ ਜਿਸ ਦਾ ਬਾਪ ਉਹਦੇ ਸਿਰ 'ਤੇ ਹੋਏ, ਉਹਨੂੰ ਫਿਰ ਕਹਿੰਦੇ ਕੋਈ ਇਹ ਨਹੀਂ ਕਹਿ ਸਕਦਾ ਵੀ ਇਹਦੀ ਕਿਹੜੀ ਜਾਤ ਆ। ਜਿਸ ਤਰ੍ਹਾਂ ਪਰਮੇਸ਼ਰ ਕਹਿੰਦੇ ਸਾਡੇ ਸਭ ਦੇ ਉੱਪਰ ਰਾਖਾ ਹੈ, ਤਾਂ ਫਿਰ ਸਾਨੂੰ ਕਿਸੇ ਵੀ ਡਰ ਦੀ ਲੋੜ ਨਹੀਂ। ਏਕੇ ਕੋ ਨਾਹੀ ਭਉ ਕੋਏ, ਕਰਤਾ ਕਰੇ ਕਰਾਵੈ ਸੋਏ। ਜਿਨ੍ਹਾਂ ਦੇ ਉੱਪਰ ਕਹਿੰਦੇ ਇੱਕ ਉਹ ਪਰਮੇਸ਼ਰ ਰਾਖਾ ਬਣ ਗਿਆ, ਉਹਨਾਂ ਨੂੰ ਕੋਈ ਡਰ ਨਹੀਂ ਰਹਿੰਦਾ। ਉਹਨਾਂ ਨੂੰ ਇਹ ਤਸੱਲੀ ਹੋ ਜਾਂਦੀ ਆ ਕਿ ਜੋ ਕੁਛ ਵੀ ਪਰਮੇਸ਼ਰ ਕਰ ਰਿਹਾ ਤੇ ਕਰਵਾ ਰਿਹਾ, ਉਹ ਪਰਮੇਸ਼ਰ ਹੀ ਕਰਵਾ ਰਿਹਾ, ਫਿਰ ਡਰ ਕਿਸ ਚੀਜ਼ ਦਾ? ਸ਼ਬਦ ਮੂਏ ਮਨ ਮਨ ਤੇ ਮਾਰਿਆ, ਠਾਕ ਰਹੇ ਮਨ ਸਾਚੈ ਤਾਰਿਆ। ਜਦੋਂ ਜੀਵ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਮਨ ਮਾਰ ਲੈਂਦੇ ਨੇ, ਤਾਂ ਉਹਨਾਂ ਦਾ ਜਿਹੜਾ ਮਨ ਆ ਵਿਕਾਰਾਂ ਵੱਲੋਂ ਮਰ ਜਾਂਦਾ। ਵਿਕਾਰਾਂ ਵੱਲੋਂ ਉਹਨਾਂ ਦੇ ਮਨ ਨੂੰ ਰੋਕ ਹੋ ਜਾਂਦੀ ਆ ਤੇ ਉਹਨਾਂ ਨੂੰ ਪਰਮੇਸ਼ਰ ਦਾ ਆਸਰਾ ਮਿਲ ਜਾਂਦਾ। ਅਵਰ ਨ ਸੂਝੈ ਗੁਰ ਕੋ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਕਹਿੰਦੇ ਮੈਂ ਗੁਰੂ ਤੋਂ ਸਦਕੇ ਜਾਂਦਾ ਹਾਂ। ਕਹਿੰਦੇ ਗੁਰੂ ਤੋਂ ਬਿਨਾਂ ਮੈਨੂੰ ਹੋਰ ਨਹੀਂ ਕੋਈ ਦਿਸਦਾ ਜਿਹੜਾ ਸਾਨੂੰ ਪਰਮੇਸ਼ਰ ਦੇ ਲੜ ਲਾ ਸਕਦਾ ਹੋਵੇ। ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਇਸ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ। ਉਹਨਾਂ ਨੂੰ ਫਿਰ ਭਵਜਲ ਦੇ ਵਿੱਚ ਡੁੱਬਣ ਦਾ ਕੋਈ ਡਰ ਨਹੀਂ ਰਹਿੰਦਾ। ਉਹ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗ ਕੇ ਇਸ ਸੰਸਾਰ ਸਾਗਰ ਨੂੰ ਤਰ ਲੈਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।